ਸਤਿ ਸ੍ਰੀ ਅਕਾਲ ਦੋਸਤੋ, ਅੱਜ ਗੱਲ ਕਰਾਂਗੇ ਜੀ God Gift ਦੀ। ਪਰਮਾਤਮਾ ਜਦੋਂ ਧਰਤੀ ਤੇ ਇਨਸਾਨ ਨੂੰ ਬਣਾ ਕੇ ਭੇਜਦਾ ਤਾਂ ਹਰ ਇੱਕ ਇਨਸਾਨ ਦੇ ਵਿੱਚ ਅੱਡੋ ਅੱਡੀ ਕੋਈ ਨਾ ਕੋਈ ਕੁਆਲਿਟੀ ਪਾ ਕੇ ਭੇਜਦਾ, ਜਿਹਨੂੰ ਆਪਾਂ God Gift ਕਹਿੰਦੇ ਆ। ਤੇ ਮੇਰੇ ਬਾਰੇ ਜੇਕਰ ਗੱਲ ਕਰਾਂ ਤਾਂ ਮੈਨੂੰ ਆਪਣੇ ਇਸ God Gift ਬਾਰੇ ਬਚਪਨ ਦੇ ਵਿੱਚ ਹੀ ਪਤਾ ਲੱਗ ਗਿਆ ਸੀ ਕਿ ਮੇਰੀ ਆਵਾਜ਼ ਦੇ ਵਿੱਚ ਕੁਝ ਯੂਨੀਕ ਹੈਗਾ, ਮੈਂ ਗਾ ਸਕਦਾ ਅੱਛਾ। ਤੇ ਉਹਨੂੰ ਅਜਮਾਉਣ ਵਾਸਤੇ ਮੈਂ ਬਚਪਨ ਦੇ ਵਿੱਚ ਟਰਾਈ ਕੀਤਾ। ਮੈਂ ਆਪਣੇ ਪਾਪਾ ਜੀ ਨੂੰ ਪਹਿਲੀ ਵਾਰੀ ਗਾਣਾ ਸੁਣਾਇਆ ਆਪਣਾ, ਤਾਂ ਉਹਨਾਂ ਨੇ ਮੇਰਾ ਗਾਣਾ ਸੁਣਿਆ ਤਾਂ ਬੜੇ ਇਮੋਸ਼ਨਲ ਹੋਏ ਮੇਰਾ ਗਾਣਾ ਸੁਣ ਕੇ। ਕਹਿੰਦੇ, ਪੁੱਤਰ ਤੇਰਾ ਮੁਕਾਮ ਇਹ ਨਹੀਂਗਾ, ਤੈਨੂੰ ਰੇਡੀਓ ਤੇ ਗਾਉਣਾ ਚਾਹੀਦਾ। ਮੈਂ ਕਿਹਾ, ਪਾਪਾ ਜੀ ਇੰਨੀ ਛੋਟੀ ਉਮਰ ਦੇ ਵਿੱਚ ਰੇਡੀਓ ਤੇ? ਕਹਿੰਦੇ, ਹਾਂ ਪੁੱਤਰ, ਤੈਨੂੰ ਰੇਡੀਓ ਤੇ ਹੀ ਗਾਉਣਾ ਚਾਹੀਦਾ, ਕਿਉਂਕਿ ਰੇਡੀਓ ਨੂੰ ਘੱਟੋ ਘੱਟ ਬੰਦਾ ਬੰਦ ਤਾਂ ਕਰ ਸਕਦਾ। ਪਹਿਲੀ ਵਾਰੀ ਮੇਰਾ ਦਿਲ ਟੁੱਟਿਆ ਉਦੋਂ, ਪਰ ਮੈਂ ਕਿਹਾ Fateh siyan ਜਜ਼ਬਾ ਮਰਨਾ ਨਹੀਂ ਚਾਹੀਦਾ। ਇਹ ਆਪਣਾ ਜਿਹੜਾ ਹੁਨਰ ਆ ਨਾ, ਇਹਨੂੰ ਸ਼ਾਰਪ ਕਰਾਂਗੇ ਆਪਾਂ। ਆਪਾਂ ਹਾਰਮੋਨੀਅਮ ਲੈ ਲਿਆ ਤੇ ਮੈਂ ਸਿੱਧਾ ਜਾ ਪਹੁੰਚਿਆ ਸਚਿਨ ਅਹੂਜਾ ਜੀ ਦੇ ਕੋਲੇ। ਉਹਨਾਂ ਦੇ ਸਾਹਮਣੇ ਮੈਂ ਪਹਿਲੀ ਵਾਰੀ ਆਪਣੇ ਹੁਨਰ ਦਾ ਪ੍ਰਦਰਸ਼ਨ ਕੀਤਾ, ਉਹਨਾਂ ਨੂੰ ਆਪਣਾ ਗੀਤ ਸੁਣਾਇਆ। ਜਦੋਂ ਗੀਤ ਸੁਣ ਰਹੇ ਸੀ ਨਾ, ਤਾਂ ਉਹਨਾਂ ਦੀ ਅੱਖਾਂ ਦੇ ਵਿੱਚ ਨੀਰ ਸੀ, ਇੱਕ ਚਮਕ ਸੀਗੀ। ਮੈਂ ਆਪਣਾ ਗਾਣਾ ਖਤਮ ਕੀਤਾ ਤਾਂ ਨਾਲ ਦੀ ਨਾਲ ਉਹਨਾਂ ਨੇ ਮੈਨੂੰ ਕੰਪਲੀਮੈਂਟ ਦਿੱਤਾ। ਕਹਿੰਦਾ, ਪੁੱਤਰ ਤੈਨੂੰ ਦੇਖ ਕੇ, ਤੈਨੂੰ ਸੁਣ ਕੇ ਨਾ ਮੈਨੂੰ ਸਚਿਨ ਤੇਂਦੁਲਕਰ ਦੀ ਯਾਦ ਆ ਗਈ। ਮੈਂ ਕਿਹਾ, ਜੀ ਸਚਿਨ ਤੇਂਦੁਲਕਰ ਦੀ? ਪਰ ਉਹ ਤਾਂ Singer ਨਹੀਂ ਗੇ। ਕਹਿੰਦਾ, ਫਿਰ ਪੁੱਤਰ Singer ਤੂੰ ਵੀ ਨਹੀਂ ਗਾ, ਜਾ ਕੋਈ ਹੋਰ ਕੰਮ ਸਿੱਖ ਲੈ। ਮੇਰਾ ਦਿਲ ਉਦੋਂ ਜ਼ਰੂਰ ਟੁੱਟਿਆ, ਮੈਂ ਉਦੋਂ ਨਿਰਾਸ਼ ਜ਼ਰੂਰ ਹੋਇਆ, ਪਰ ਮੈਂ ਕਿਹਾ Fateh siyan ਜਜ਼ਬਾ ਮਰਨਾ ਨਹੀਂ ਚਾਹੀਦਾ, ਕੁਛ ਵੱਡਾ ਕਰਨਾ ਪਊਗਾ। ਉਦੋਂ ਨਾ ਕੰਪੀਟੀਸ਼ਨ ਬੜੇ ਚੱਲਦੇ ਹੁੰਦੇ ਸੀ, ਆਹ ਆਵਾਜ਼ ਪੰਜਾਬ ਦੀ, ਵੌਇਸ ਆਫ ਪੰਜਾਬ। ਮੈਂ ਕਿਹਾ ਮੈਂ ਕੰਪੀਟੀਸ਼ਨ ਲੜੂੰਗਾ। ਸਾਡੇ ਗੁਆਂਢ ਸ਼ਹਿਰ ਦੇ ਵਿੱਚ ਇੱਕ ਕੰਪੀਟੀਸ਼ਨ ਚੱਲ ਰਿਹਾ ਸੀ, ਉੱਥੇ ਆਡੀਸ਼ਨ ਚੱਲ ਰਿਹਾ ਸੀ। ਮੈਂ ਉੱਥੇ ਜਾ ਕੇ ਆਡੀਸ਼ਨ ਦਿੱਤਾ ਤਾਂ ਮੇਰੀ ਸੈਕਿੰਡ ਪੋਜੀਸ਼ਨ ਪੈ ਗਈ ਉਹਦੇ ਵਿੱਚ। ਮੈਂ ਘਰੇ ਗਿਆ, ਬਾਪੂ ਨੇ ਦੱਸਿਆ, ਮੈਂ ਕਿਹਾ ਪਾਪਾ ਇਦਾਂ ਕਰਕੇ ਸੈਕਿੰਡ ਆਇਆ ਮੈਂ। ਕਹਿੰਦੇ, ਵਾਹ ਪੁੱਤਰ, ਬੜੀ ਅੱਛੀ ਗੱਲ ਹੈ, ਕਿੰਨੇ ਜਣਿਆਂ ਨੇ ਕੰਪੀਟੀਸ਼ਨ ਦੇ ਵਿੱਚ ਭਾਗ ਲਿਆ ਸੀ? ਮੈਂ ਕਿਹਾ, ਪਾਪਾ ਦੋ ਜਣੇ ਨੇ। ਕਹਿੰਦੇ, ਅੱਛਾ, ਦੋ ਜਣਿਆਂ ਨੇ ਭਾਗ ਲਿਆ, ਵਿੱਚੋਂ ਦੂਜਾ ਨੰਬਰ ਤੇਰਾ ਆਇਆ, ਪਹਿਲੇ ਨੇ ਐਸਾ ਕੀ ਗਾਤਾ ਸੀ ਵੀ ਤੇਰਾ ਦੂਜਾ ਨੰਬਰ ਆਇਆ? ਮੈਂ ਕਿਹਾ, ਪਾਪਾ ਉਹਨੂੰ ਤਾਂ ਗਵਾਇਆ ਹੀ ਨਹੀਂ, ਮੇਰਾ ਸੁਣ ਕੇ ਉਹਨਾਂ ਨੇ ਮੈਨੂੰ ਦੂਜ ਕਰਤਾ ਤੇ ਉਹਨੂੰ ਪਹਿਲ। ਉਸ ਤੋਂ ਬਾਅਦ ਮੇਰਾ ਜਿਹੜਾ God Gift ਵਾਲਾ ਕਨਸੈਪਟ ਸੀ ਨਾ, ਇਹ ਤੋਂ ਵਿਸ਼ਵਾਸ ਉੱਠ ਗਿਆ ਤੇ ਅੱਜ ਆਪਣਾ ਬੜਾ ਵਧੀਆ ਵੈਲਡਿੰਗ ਦਾ ਕੰਮ ਆ। ਆਹ ਜਿਹੜਾ ਪਿੱਛੇ ਤੁਸੀਂ ਬਿਜਲੀ ਬੋਰਡ ਦੇਖ ਰਹੇ ਹੋ ਨਾ, ਇਹ ਸਾਰਾ ਆਪਣਾ ਵੈਲਡਿੰਗ ਕਰ ਕਰਕੇ ਜੁੜਿਆ ਹੋਇਆ। ਤੇ ਇਸ ਟਾਈਮ ਮੇਰੇ ਪਿੱਛੇ ਚਾਰ ਬੰਦੇ ਕੰਮ ਕਰਦੇ ਤੇ ਮੈਂ ਫੋਰਮੈਨ ਹਾਂ। ਆਹ ਚਸ਼ਮਾ ਦੇਖ ਸਕਦੇ ਹੋ ਤੁਸੀਂ ਵੈਲਡਿੰਗ ਵਾਲਾ।